ਪੰਜਾਬ ਦੇ ਵਿੱਚ ਹਲੇ ਵੀ ਭਾਵੇਂ ਮਜ਼ਦੂਰ ਲਹਿਰ ਅੰਗੜਾਈ ਲੈ ਰਹੀ ਆ, ਪਿਛਲੇ ਲੰਬੇ ਸਮੇਂ ਤੋਂ ਓਡੀ ਵੱਡੀ ਮਜ਼ਦੂਰ ਲਹਿਰ ਆ ਜਿਹੜੀ ਉਹ ਬਣ ਨਹੀਂ ਪਾਈ। ਕਿੱਥੇ ਕਿੱਥੇ ਕੀ ਕੀ ਕਮੀਆਂ ਰਹਿ ਗਈਆਂ ਹੈਗੀਆਂ ਕਿ ਉਹ ਮਜ਼ਦੂਰ ਲਹਿਰ ਆ ਓਨੀ ਜ਼ਿਆਦਾ ਵਿਕਸਿਤ ਨਹੀਂ ਹੋ ਪਾਈਗੀ? ਮਜ਼ਦੂਰ ਲੀਡਰਸ਼ਿਪ ਦੇ ਅੱਗੇ ਕੀ ਕੀ ਚੁਣੌਤੀਆਂ ਹੈਗੀਆਂ ਜਾਂ ਮਜ਼ਦੂਰ ਕਾਡਰ ਹੈਗਾ ਉਹਦੇ ਅੱਗੇ ਕੀ ਕੀ ਸਮੱਸਿਆਵਾਂ ਹੈਗੀਆਂ? ਕਿਉਂ ਨਹੀਂ ਇਹ ਲਹਿਰ ਆ ਜਿਹੜੀ ਉਹ ਬਣ ਪਾ ਰਹੀ ਗੀ? ਭਾਵੇਂ ਥੋੜੀ ਜਿਹੀ ਅੰਗੜਾਈ ਲਈ ਹੈਗੀ, ਆਪਾਂ ਇਹ ਨਹੀਂ ਕਹਿੰਦੇ ਕਿ ਬਿਲਕੁਲ ਜ਼ੀਰੋ ਆ, ਪਰ ਫਿਰ ਵੀ ਕਾਫੀ ਪਿੱਛੇ ਹੈਗੀ ਆ, ਸਪੀਡ ਇਹਨੇ ਫੜੀ ਹੈਗੀ ਆ ਹੁਣ। ਕੀ ਕਾਰਨ ਮੰਨਦੇ ਹੈਗੇ?
ਦੇਖੋ, ਬਹੁਤ ਅਹਿਮ ਸਵਾਲ ਖੜਾ ਕੀਤਾ ਤੁਸੀਂ ਔਰ ਮੈਂ ਚਾਹੂੰਗਾ ਸਾਰੇ ਦਰਸ਼ਕ ਇਸ ਸਵਾਲ ਨੂੰ ਜ਼ਰੂਰ ਸੁਣਨ ਤੇ ਸਮਝਣ ਦਾ ਯਤਨ ਕਰਨ। ਇਸ ਮਾਮਲੇ ਦੇ ਵਿੱਚ ਕਈ ਵਾਰੀ ਇਹਨੂੰ ਜਾਤ ਪਾਤੀ ਰੰਗਤ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਮਾਲਕ ਕਿਸਾਨੀ ਦੀ ਲਹਿਰ ਆ ਉਹ ਵੱਡੀ ਆ। ਇਸ ਕਰਕੇ ਇਹ ਦੋਸ਼ ਵੀ ਲੱਗਦੇ ਆ ਕਿ ਇਹ ਜਾਣਬੁੱਝ ਕੇ ਜਿਹੜੇ ਹੈਗੇ ਆ ਨਾ ਕਾਮਰੇਡਾਂ ਦੇ ਉੱਤੇ ਖਾਸ ਕਰਕੇ ਦੋਸ਼ ਲਾਏ ਜਾਂਦੇ ਆ ਵੀ ਉਹ ਜੀ ਮਾਲਕ ਕਿਸਾਨਾਂ ਦੇ ਵਿੱਚੋਂ ਫੰਡ ਆਉਂਦੇ ਆ, ਫਲਾਨੇ ਹੁੰਦੇ ਆ, ਤਾਂ ਕਰਕੇ ਉਹਨੂੰ ਵੱਧ ਖੜੀ ਕਰਦੇ ਆ। ਚਲੋ, ਸਾਡਾ ਜਿੱਥੋਂ ਤੱਕ ਸੰਬੰਧ ਆ, ਅਸੀਂ ਸਮਝਦੇ ਆ ਕਿ ਖੇਤ ਮਜ਼ਦੂਰ ਜਾਂ ਜਿਹੜੇ ਪੇਂਡੂ ਤੇ ਖੇਤ ਮਜ਼ਦੂਰਾਂ ਦੀ ਲਹਿਰ ਆ, ਇਹਨੂੰ ਖੜੀ ਕਰਨਾ ਮਾਲਕ ਕਿਸਾਨਾਂ ਦੀ ਲਹਿਰ ਦੇ ਮੁਕਾਬਲੇ ਬਹੁਤ ਜ਼ਿਆਦਾ ਔਖਾ ਹੈ, ਬਹੁਤ ਦੁਸ਼ਵਾਰੀਆਂ ਇਹਦੇ ਸਾਹਮਣੇ। ਨੰਬਰ ਇੱਕ ਦੇ ਉੱਤੇ ਅਸੀਂ ਇਹ ਗੱਲ ਕਰਦੇ ਹਾਂ ਕਿ ਮਾਲਕ ਕਿਸਾਨਾਂ ਦੇ ਵਿੱਚ ਇੱਕ ਉਹਨਾਂ ਦੇ ਖੇਤੀ ਦਾ ਕਿੱਤਾ ਇਹੋ ਜਿਹਾ ਹੈ ਜਿਹੜਾ ਉਹਨਾਂ ਵਿੱਚੋਂ ਘਰ ਦਾ ਇੱਕ ਮੈਂਬਰ ਆ ਜਿਹੜਾ ਉਹ ਘਰ ਦੇ ਕੰਮਾਂ ਵਾਸਤੇ ਚੌਧਰੀ ਰੱਖਿਆ ਹੀ ਹੁੰਦਾ, ਉਹਨੇ ਆੜ੍ਹਤੀਏ ਕੋਲੇ ਵੀ ਜਾਣਾ, ਉਹਨੂੰ ਪਟਵਾਰੀ ਕੋਲੇ ਵੀ ਜਾਣਾ ਪੈਣਾ, ਉਹਨੂੰ ਕਿਸੇ ਨਾ ਕਿਸੇ ਹੋਰ ਬੈਂਕ ਵਾਲੇ ਕੋਲੇ ਵੀ ਜਾਣਾ ਪੈਂਦਾ। ਇੱਕ ਤਾਂ ਇਸ ਗੱਲ ਕਰਕੇ ਉਹ ਘਰੋਂ ਫਰੀ ਹੁੰਦਾ ਤੇ ਉਹਦਾ ਬਾਹਰ ਬੋਲਣ ਦਾ ਝੱਕ ਖੁੱਲਿਆ ਪਿਆ ਹੁੰਦਾ। ਤੇ ਇਹ ਆਮ ਹੀ ਕਹਾਵਤ ਆ ਵੀ ਜੱਟ ਦਾ ਤਾਂ ਕੁਹਾੜੇ ਦਾ ਮੂੰਹ ਪੱਟਿਆ ਹੁੰਦਾ, ਠੀਕ ਹੈ ਨਾ? ਇਸ ਕਰਕੇ ਉਹਨਾਂ 'ਚ ਜਿਹੜਾ ਆਗੂ ਬਣਨ ਦੇ ਇੱਕ ਸੁਤੇ ਸਿੱਧ ਗੁਣ ਆ ਜਿਹੜੇ ਉਹ ਪੈਦਾ ਹੁੰਦੇ ਆ। ਦੂਜੀ ਗੱਲ, ਮਾਲਕ ਕਿਸਾਨੀ ਕੋਲੇ ਜ਼ਮੀਨ ਚਾਹੇ ਥੋੜੀ ਆ ਔਰ ਉਹ ਜ਼ਮੀਨ ਦੇ ਸਿਰ ਦੇ ਉੱਤੇ ਜੇ ਉਹਨਾਂ ਦਾ ਕੋਈ ਇੱਕ ਬੰਦਾ ਜ਼ਮੀਨ ਚਾਹੇ ਠੇਕੇ ਤੇ ਦੇ ਦੇ, ਚਾਹੇ ਕੋਈ ਹੋਰ ਬੰਦੇ ਖੇਤੀ ਕਰ ਲੈਣ, ਉਹਨਾਂ ਦੇ ਪਰਿਵਾਰ ਆ ਜਿਹੜੇ ਉਹ ਰੋਟੀ ਬਿਨਾਂ ਨਹੀਂ ਮਰਦੇਗੇ, ਰੋਟੀ ਉਹਨਾਂ ਦੀ ਜ਼ਰੂਰ ਪੱਕਦੀ ਰਹਿ ਜਾਂਦੀ ਹੈ। ਤੀਜਾ ਸਵਾਲ ਇਹ ਵੀ ਹੈ ਕਿ ਜੇ ਉਹਨਾਂ ਦੀ ਕੁਝ ਆਰਥਿਕ ਹਾਲਤ ਸਾਡੇ ਮੁਕਾਬਲੇ ਬਿਹਤਰ ਆ, ਉਹ ਹੁਣ ਕਣਕ ਦਾ ਫੰਡ ਕਰਦੇ ਆ, ਟਰਾਲੀਆਂ ਭਰ ਕੇ ਕਣਕ ਦਾ ਫੰਡ ਹੋ ਜਾਂਦਾ ਹੈ। ਇਸ ਕਰਕੇ ਜਦੋਂ ਜਿਹਦੇ ਜਿਵੇਂ ਕਹਿੰਦੇ ਆ ਵੀ ਜਦੋਂ ਉਹਦੀ ਆਰਥਿਕ ਹਾਲਤ ਮਜ਼ਬੂਤ ਆ ਤੇ ਫਿਰ ਉਹ ਧਰਨੇ ਮੁਜ਼ਾਹਰਿਆਂ ਤੇ ਲਾਉਣ ਵਾਸਤੇ ਉਹਨਾਂ ਨੂੰ ਬਾਰ-ਬਾਰ ਨਹੀਂ ਫੰਡ ਇਕੱਠਾ ਕਰਨਾ ਪੈਂਦਾ ਗਾ ਤੇ ਉਹ ਵੱਡੇ ਮੋਰਚੇ ਵੀ ਲਾ ਦਿੰਦੇ ਆ, ਲੰਗਰਾਂ ਦੇ ਪ੍ਰਬੰਧ ਵੀ ਕਰ ਲੈਂਦੇ ਆ। ਇਸ ਕਰਕੇ ਉਹ ਲਹਿਰ ਮੁਕਾਬਲਤਨ ਅੱਗੇ ਵੀ ਆ। ਔਰ ਇੱਕ ਇੱਕ ਵਜ੍ਹਾ ਇਹ ਵੀ ਹੈ ਵੀ ਸਮਾਜ ਦੇ ਅੰਦਰ ਉਹਨਾਂ ਦਾ ਰੁਤਬਾ ਹੈ।
ਉਹਨਾਂ ਨੂੰ ਪ੍ਰੈਸ ਵੀ ਬਹੁਤ ਥਾਂ ਦਿੰਦੀ ਆ, ਉਹਨਾਂ ਨੂੰ ਸਰਕਾਰਾਂ ਵੀ ਥਾਂ ਦਿੰਦੀਆਂ ਮੁਕਾਬਲਤਨ, ਕਿਉਂਕਿ ਹਾਲੇ ਮਾਲਕ ਕਿਸਾਨੀ ਦੇ ਅੰਦਰ ਜਿਹੜੀਆਂ ਅੱਡ ਅੱਡ ਪਰਤਾਂ ਐ, ਉਹਨਾਂ 'ਚ ਜ਼ਗੀਰਦਾਰਾਂ ਦੀ ਨੁਮਾਇੰਦਗੀ ਕਰਨ ਵਾਲੀਆਂ ਪਰਤਾਂ ਵੀ ਹੈਗੀਆਂ ਉਹਨਾਂ 'ਚ ਤਾਂ।
ਕਾਸਟ ਇਸ਼ੂ ਵੀ ਮੇਰਾ ਖਿਆਲ ਹੈ ਇਹਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈਗਾ।
ਹਾਂਜੀ ਹਾਂਜੀ, ਔਰ ਉਹਨਾਂ ਪਰਤਾਂ ਦੇ ਵਿੱਚ ਚੌਧਰੀ ਵੀ ਹੁੰਦੇ ਆ, ਉਹਨਾਂ 'ਚ ਗਰੀਬ ਕਿਸਾਨ ਵੀ ਹੁੰਦੇ ਆ। ਹਾਲੇ ਇਹ ਨਿੱਤਰ ਕੇ ਪੂਰੀ ਤਰ੍ਹਾਂ ਨਾਲ ਗਰੀਬ ਕਿਸਾਨਾਂ ਦੀ ਲਹਿਰ ਬਣਨ ਦੇ ਵੱਲ ਕੁਝ ਜਥੇਬੰਦੀਆਂ ਔਲ ਰਹੀਆਂ, ਬਣੀ ਨਹੀਂ। ਇਸ ਕਰਕੇ ਉਹਨਾਂ ਦੀ ਸਮਾਜ ਵਿੱਚ ਬੁੱਕਤ ਤੇ ਪੁੱਗਤ ਹੋਣ ਕਰਕੇ ਪ੍ਰੈਸ ਮੀਡੀਆ ਵੀ ਉਹਨੂੰ ਮੁਕਾਬਲਤਨ ਵੱਧ ਥਾਂ ਦਿੰਦਾ, ਸਰਕਾਰਾਂ ਵੀ ਵੱਧ ਥਾਂ ਦਿੰਦੀਆਂ। ਔਰ ਜਾਤ ਦਾ ਸਵਾਲ ਵੀ ਹੈਗਾ ਹੀ ਆ, ਠੀਕ ਹੈ ਨਾ। ਜਿੱਥੋਂ ਤੱਕ ਖੇਤ ਮਜ਼ਦੂਰਾਂ ਦਾ ਸਵਾਲ ਆ, ਹੁਣ ਜੇ ਖੇਤ ਮਜ਼ਦੂਰ ਜਥੇਬੰਦੀ ਨੇ ਕੋਈ ਆਪਦਾ ਆਗੂ ਪੈਦਾ ਕਰਨਾ ਹੈ, ਹੁਣ ਉਹ ਆਗੂ ਦੇ ਵਾਸਤੇ ਇਹ ਸਵਾਲ ਖੜਾ ਹੋ ਜਾਂਦਾ, ਜਥੇਬੰਦੀ ਦਾ ਕੰਮ ਇੱਕ ਇਹੋ ਜਿਹਾ ਕੰਮ ਆ ਜਿਹਦੇ ਕਰਕੇ ਉਹਨੂੰ ਸਾਰਾ ਸਮਾਂ ਜੇ ਜਥੇਬੰਦੀ ਚ ਲਾਊਗਾ ਤਾਂ ਜਥੇਬੰਦੀ ਦਾ ਕੁਝ ਬਣਨਾ ਹੈ।
ਹੋਲ ਟਾਈਮਰ ਚੱਲੂਗਾ,
ਹੋਲ ਟਾਈਮਰ ਚੱਲੂਗਾ, ਵੱਧ ਸਮਾਂ ਲਾਊਗਾ। ਜੇ ਉਹ ਜਥੇਬੰਦੀ ਦਾ ਪੂਰਾ ਸਮਾਂ ਲਾਉਂਦਾ ਹੈ, ਫਿਰ ਉਹਦੇ ਘਰ ਦਾ ਚੁੱਲ੍ਹਾ ਨਹੀਂ ਤਪਦਾਗਾ। ਇਸ ਕਰਕੇ ਉੱਥੇ ਬਹੁਤ ਸੰਕਟ ਖੜਾ ਹੋ ਜਾਂਦਾ, ਆਗੂਆਂ ਦਾ ਬਹੁਤ ਸੰਕਟ ਹੁੰਦਾ। ਨੰਬਰ ਇੱਕ ਇਸ ਕਰਕੇ ਹੋ ਜਾਂਦਾ। ਨੰਬਰ ਦੋ ਦੇ ਉੱਤੇ ਇਹ ਹੈ ਕਿ ਇਹ ਤਬਕਾ ਬਹੁਤ ਅਨਪੜ੍ਹ ਆ, ਦਾਬੇ ਦੇ ਥੱਲੇ ਆ। ਇਹਨਾਂ ਦਾ ਜਿਹੜਾ ਬੋਲਣ ਦਾ ਜਿਹੜਾ ਸਮੱਸਿਆ ਹੈ, ਤੁਸੀਂ ਇੱਥੇ ਬਹੁਤ ਸਾਰੀਆਂ ਔਰਤਾਂ ਨੇ, ਉਹਨਾਂ ਨੂੰ ਬੁਲਾ ਕੇ ਦੇਖ ਲਓ, ਉਹ ਬਹੁਤ ਘੱਟ ਆ ਜਿਹੜੀਆਂ ਬੋਲਣਗੀਆਂ। ਕਿਸਾਨ ਔਰਤਾਂ ਦੇ ਮੂਹਰੇ ਜਿਹਦੇ ਮਰਜ਼ੀ ਮੂਹਰੇ ਮੈਕ ਕਰ ਦਿਓ, ਬੋਲ ਲੈਂਦੀਆਂ। ਇਸ ਕਰਕੇ ਇੱਥੇ ਜਿਹੜਾ ਹੈਗਾ ਜੱਕ ਵੀ ਆ, ਦਾਬਾ ਵੀ ਆ। ਇਹ ਇਹ ਇਹਦੇ ਕਰਕੇ ਇਹਨਾਂ ਨੂੰ ਅੱਗੇ ਵਧਾਉਣਾ ਬਹੁਤ ਜ਼ਿਆਦਾ ਮੁਸ਼ਕਲ ਆ। ਇਹ ਕੰਡਿਆਂ ਦੇ ਉੱਤੇ ਤੁਰਨ ਵਾਲਾ ਕੰਮ ਆ। ਅਗਲਾ ਮਸਲਾ ਇਹ ਆ ਜਾਂਦਾ ਕਿ ਮਜ਼ਦੂਰਾਂ ਦੀ ਜਦੋਂ ਆਪਦੀ ਆਰਥਿਕ ਹਾਲਤ ਮਾੜੀ ਹੈ ਤਾਂ ਉਹਨਾਂ ਕੋਲੇ ਫੰਡਾਂ ਦੀ ਬਹੁਤ ਤੋਟ ਰਹਿੰਦੀ ਆ। ਹੁਣ ਮਜ਼ਦੂਰ ਜਥੇਬੰਦੀਆਂ ਦੀ ਹਾਲਤ ਇਹ ਆ ਵੀ ਜਦੋਂ ਵੀ ਉਹਨਾਂ ਨੇ ਪ੍ਰੋਗਰਾਮ ਕਰਨਾ ਹੈ, ਚਾਹੇ ਛੋਟਾ ਕਰਨਾ ਚਾਹੇ ਵੱਡਾ ਕਰਨਾ ਹੈ, ਉਹਨਾਂ ਨੂੰ ਹਰ ਪ੍ਰੋਗਰਾਮ ਨਾਲ ਜੋੜ ਕੇ ਫੰਡ ਇਕੱਠਾ ਕਰਨਾ ਪੈਂਦਾ। ਉਹਨਾਂ ਦੇ ਵਰਕਰਾਂ ਦਾ ਬਹੁਤਾ ਸਮਾਂ ਤਾਂ ਫੰਡ ਇਕੱਠਾ ਕਰਨ ਤੇ ਗੁਜ਼ਰ ਜਾਂਦੇ ਆ। ਆਹ ਹੁਣ ਅਸੀਂ ਮੋਰਚਾ ਲਾਇਆ, ਸਾਡੇ ਵਰਕਰਾਂ ਦੇ ਚਾਰ ਚਾਰ ਪੰਜ ਪੰਜ ਦਿਨ ਤਾਂ ਫੰਡ ਇਕੱਠਾ ਕਰਨ ਤੇ ਲੱਗ ਗਏ। ਨਹੀਂ ਫਿਰ ਜੇ ਉਹਨਾਂ ਕੋਲੇ ਫੰਡ ਹੋਵੇ, ਫਿਰ ਉਹ ਸਾਰਾ ਸਮਾਂ ਜਿਹੜਾ ਉਹ ਕਿਸਾਨ ਮਜ਼ਦੂਰਾਂ ਨੂੰ ਜਾਗਰੂਕ ਕਰਨ ਤੇ, ਉਹਨਾਂ ਨੂੰ ਲਾਮਬੰਦ ਕਰਨ ਤੇ ਲਾ ਦੇਣਗੇ। ਇਸ ਕਰਕੇ ਇਹ ਮਸਲਾ ਵੀ ਆ। ਔਰ ਪਿੰਡਾਂ ਦੇ ਅੰਦਰ ਦਾਬਾ ਹੈ, ਤੇ ਦਾਬੇ ਦੇ ਵਿੱਚੋਂ ਇਹਨਾਂ ਦਾ ਨਿਕਲਣਾ ਬਹੁਤ ਮੁਸ਼ਕਲ ਆ। ਇਹ ਮਸਲਾ ਵੀ ਆ ਜਾਂਦਾ ਹੈ। ਜਿੰਨੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰ ਰਹੇ ਆ ਮਜ਼ਦੂਰ, ਹਾਲੇ ਉਹਨਾਂ ਵਾਸਤੇ ਮਤਲਬ ਜ਼ਮੀਨ ਦਾ ਸਵਾਲ ਜਾਂ ਹੋਰ ਵੱਡੇ ਮਸਲੇ, ਉਹਨਾਂ ਨੂੰ ਜਦੋਂ ਗੱਲ ਕਰਦੇ ਆ ਉਹਨਾਂ ਦੀਆਂ ਅੱਖਾਂ ਤਾਂ ਚਮਕਦੀਆਂ ਵੀ ਹੋਣਾ ਚਾਹੀਦਾ। ਘਾਹ ਸਾਗ ਸਾਰਾ ਸਾਡੀਆਂ ਸਮੱਸਿਆਵਾਂ ਹੱਲ ਹੁੰਦੀਆਂ, ਸਾਡੀ ਬਰਾਬਰ ਦੀ ਜ਼ਿੰਦਗੀ ਬਣਨ ਦਾ ਹਾਲਤ ਬਣਦੀ ਹੈ। ਪਰ ਹਾਲੇ ਉਹਨਾਂ ਵਾਸਤੇ ਪਹਿਲਾਂ ਢਿੱਡ ਦਾ ਸਵਾਲ ਆ, ਰੋਟੀ ਦਾ ਸਵਾਲ ਆ, ਉਹਨਾਂ ਵਾਸਤੇ ਆਟਾ ਦਾਲ ਦਾ ਮਸਲਾ ਬਣ ਜਾਂਦਾ। ਆ ਸਾਡੇ ਧਰਨਿਆਂ ਵੇਲੇ ਦਾ ਅਸੀਂ ਆਮ ਤੌਰ ਤੇ ਦੇਖਦੇ ਹਾਂ ਵੀ ਜਦੋਂ ਧਰਨੇ ਲੱਗਣੇ ਹੁੰਦੇ ਆ, ਉਦੋਂ ਹੀ ਪਿੰਡਾਂ ਦੇ ਚੌਧਰੀ ਡਿਪੂ ਵਾਲੇ ਨੂੰ ਕਹਿਣਗੇ ਵੀ ਹੋਕਾ ਬੁਲਾ ਦੇ ਵੀ ਅੱਜ ਜੀ ਕਣਕ ਦੀਆਂ ਪਰਚੀਆਂ ਕੱਟੀਆਂ ਜਾਣਗੀਆਂ, ਤੇ ਉਹ ਫਿਰ ਵੱਡਾ ਹਿੱਸਾ ਉਧਰਲੇ ਪਾਸੇ ਨੂੰ ਹੋ ਜਾਂਦਾ।
ਹੂੰ।
ਇਦੋਂ ਇਲਾਵਾ ਇਹ ਮਸਲਾ ਵੀ ਬਣ ਜਾਂਦਾ ਵੀ ਇਹ ਮਨਰੇਗਾ ਦਾ ਕੰਮ ਚਲਾ ਦਿਓ।
ਹਾਂ, ਉਹ ਵੀ ਕਈ ਵਾਰੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਬਿਲਕੁਲ ਜੀ, ਜਾਣੀ ਜਿਹੜੀ ਚੀਜ਼ ਨੇ ਜਿਹੜੀ ਚੀਜ਼ ਲੋਕਾਂ ਨੇ ਲੜ ਕੇ ਹਾਸਲ ਕੀਤੀ, ਜੇ ਉੱਥੇ ਚੇਤਨਾ ਨਹੀਂ ਜਾਂਦੀ ਗੀ, ਤਾਂ ਫਿਰ ਸਰਕਾਰਾਂ ਜਦੋਂ ਕੋਈ ਚੀਜ਼ਾਂ ਦਿੰਦੀਆਂ ਵੀ ਆ ਨਾ, ਉਹਦਾ ਵੀ ਦੂਹਰਾ ਪਰਪਜ਼ ਆ।
ਹੂੰ। ਹੂੰ। ਹੂੰ।
ਇੱਕ ਪਰਪਜ਼ ਉਹਦਾ ਇਹ ਹੁੰਦਾ ਕਿ ਲੋਕਾਂ 'ਚ ਆਪਣੀ ਭੱਲ ਬਣਾਓ, ਦੂਜਾ ਪਰਪਜ਼ ਹੁੰਦਾ ਕਿ ਲੋਕਾਂ ਦੇ ਵਿੱਚ ਜਿਹੜਾ ਰੋਸ ਆ ਨਾ, ਇਹ ਜਿਵੇਂ ਉਬਲਦੇ ਦੁੱਧ ਦੇ ਉੱਤੇ ਫਿਰ ਪਾਣੀ ਦਾ ਛਿੱਟਾ ਮਾਰ ਦਿਓ, ਇਹਦੇ ਰਾਹੀਂ ਉਹ ਲਹਿਰ ਨੂੰ ਕਮਜ਼ੋਰ ਵੀ ਕਰ ਦਿੰਦੇ ਆ।
ਹੂੰ। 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 ਹੂੰ।
ਠੀਕ ਹੈ ਨਾ, ਵੀ ਚਲੋ ਜੀ ਮਨਰੇਗਾ ਵਾਲੇ ਦਿਨ ਤਾਂ ਸਾਡੀਆਂ ਮਾਵਾਂ ਭੈਣਾਂ ਜ਼ਰੂਰ ਇਕੱਠੀਆਂ ਹੋ ਜਾਂਦੀਆਂ, ਪਰ ਇਸੇ ਗੱਲ ਨੂੰ ਉਹ ਹਥਿਆਰ ਦੇ ਰੂਪ 'ਚ ਜਦੋਂ ਆਪਦੀਆਂ ਰੈਲੀਆਂ ਕਰਨੀਆਂ ਐਂ ਵੀ ਵਰਤ ਲੈਂਦੇ ਆ, ਜਿੱਦੇ ਕਿਤੇ ਇੱਧਰਲੇ ਧਰਨੇ ਤੋਂ ਰੋਕਣਾ ਉੱਧਰ ਉਹ ਵੀ ਕਰ ਦਿੰਦੇ ਆ, ਕਿਉਂਕਿ ਉਹਨਾਂ ਵਾਸਤੇ ਤਾਂ ਦਿਹਾੜੀ ਦਾ ਮਸਲਾ ਸਿਰ ਤੇ ਖੜਾ ਹੁੰਦਾ ਹਾਂ, ਤੇ ਜਿਹੜੀਆਂ ਕੋਈ ਪ੍ਰਾਪਤੀਆਂ ਅਸੀਂ ਲੜ ਕੇ ਹਾਸਲ ਵੀ ਕਰਦੇ ਆ, ਉਹਨਾਂ ਨੂੰ ਦਿੱਤਾ ਵੀ ਜਿਹੜਾ ਹੁੰਦਾ ਉਹ ਪਿੰਡ ਦੀ ਪੰਚਾਇਤ ਰਾਹੀਂ ਦਿੱਤਾ ਜਾਂਦਾ, ਪੰਚਾਇਤ ਸੈਕਟਰੀਆਂ ਰਾਹੀਂ ਦਿੱਤਾ ਜਾਂਦਾ, ਫਿਰ ਉਹਦਾ ਨੰਬਰ ਵੀ ਉਹ ਬਣਾ ਜਾਂਦੇ ਆ ਵੀ ਅਸੀਂ ਕਰਵਾਇਆ ਜੀ ਆਹ ਸਾਰਾ ਕੁਝ।
ਹੂੰ। ਹੂੰ। ਸਾਰਾ ਸਿਸਟਮ ਉਹਨਾਂ ਦੇ ਹੱਥ 'ਚ। ਹੂੰ।
ਇਸ ਲਈ ਮਜ਼ਦੂਰ ਲਹਿਰ ਖੜੀ ਕਰਨਾ ਖਾਲਾ ਜੀ ਦਾ ਵਾੜਾ ਨਹੀਂਗਾ, ਇਹਦੇ ਵਾਸਤੇ ਜ਼ਿੰਦਗੀਆਂ ਗਾਲਣੀਆਂ ਪੈਣਗੀਆਂ। ਔਰ ਭਗਤ ਸਿੰਘ ਨੇ ਬਹੁਤ ਸਪਸ਼ਟ ਪਹਿਲਾਂ ਹੀ ਕਹਿਤਾ ਸੀ ਕਿ ਹਿੰਦੁਸਤਾਨ ਦੇ ਲੋਕਾਂ ਦੇ ਵਾਸਤੇ, ਨੌਜਵਾਨਾਂ ਦੇ ਵਾਸਤੇ ਜਿਹੜਾ ਉਹਨੇ ਕਿਹਾ ਵੀ ਮੈਂ ਨਹੀਂ ਕਹਿੰਦਾ ਵੀ ਬੰਬ ਬੰਦੂਕਾਂ ਚੱਕ ਕੇ ਤੁਸੀਂ ਇੱਥੇ ਭਰਾਉਂਦੇ ਫਿਰੋ, ਇੱਥੇ ਭਰਾਉਂਦੇ ਫਿਰੋ, ਤੁਹਾਡੇ ਵਾਸਤੇ ਅਸਲ ਕੰਮ ਤਾਂ ਇਹ ਆ ਕਿ ਤੁਸੀਂ ਕੁੱਲੀਆਂ 'ਚ ਜਾਓ, ਝੁੱਗੀਆਂ ਝੋਪੜੀਆਂ 'ਚ ਜਾਓ, ਇੱਥੇ ਅਸਲੀ ਫੌਜਾਂ ਵੱਸਦੀਆਂ, ਉਹਨਾਂ ਨੂੰ ਜਾਗਰੂਕ ਕਰੋ, ਉਹਨਾਂ ਨੂੰ ਚੇਤਨ ਕਰੋ। ਔਰ ਅਸੀਂ ਇਹ ਸਮਝਦੇ ਹਾਂ ਕਿ ਇਹ ਕੰਮ ਆ ਜਿਹੜਾ ਇਹਨਾਂ ਨੂੰ ਲਾਮਬੰਦ ਕਰਨ ਦਾ, ਇਹਨਾਂ ਨੂੰ ਚੇਤਨ ਕਰਨ ਦਾ, ਜਿੱਥੇ ਇਹਨਾਂ ਨੇ ਖੁਦ ਹੋਣਾ ਉੱਥੇ ਸਮਾਜ ਦਾ ਪੜ੍ਹਿਆ ਲਿਖਿਆ ਵਰਗ, ਲੋਕ ਹਿਤੈਸ਼ੀ ਹਿੱਸਿਆਂ ਨੂੰ ਜ਼ਿਆਦਾ ਇਹ ਕੰਮ ਕਰਨ ਦੀ ਲੋੜ ਪੈਣੀ ਹੈ। ਪਰ ਇੱਕ ਅਹਿਮ ਗੱਲ ਇਹ ਵੀ ਹੈ ਕਿ ਇਹ ਜਿਹੜਾ ਵਰਗ ਆ ਨਾ, ਇਹ ਹਕੂਮਤਾਂ ਨੂੰ ਇਹ ਵੀ ਪਤਾ ਵੀ ਜਦੋਂ ਫਿਰ ਇਹ ਜਾਗ ਪਿਆ ਇਹ ਫਿਰ ਨੇੜੇ ਤੇੜੇ ਨਹੀਂ ਰੁਕਣਾਗਾ, ਇਸ ਕਰਕੇ ਇਹਨਾਂ ਤੋਂ ਖਤਰਾ ਵੀ ਜ਼ਿਆਦਾ ਖੜਾ ਕਰਦੇ ਆ। ਔਰ ਗਾਂਧੀ ਦੀ ਗੱਲ ਤਾਂ ਬਹੁਤ ਸਾਹਮਣੇ ਆ ਗਈ ਸੀਗੀ ਉਸ ਮੌਕੇ। ਗਾਂਧੀ ਨੇ ਤਾਂ ਲਿਖਿਆ ਕਿ ਪ੍ਰੋਲੇਤਾਰੀ ਦਾ ਇਸਤੇਮਾਲ ਸਿਆਸੀ ਹਿੱਤਾਂ ਲਈ ਕਰਨਾ ਬਹੁਤ ਖਤਰਨਾਕ ਆ, ਜਦੋਂ ਉਹਨੇ ਪਹਿਲਾਂ ਉਹ ਚੌਰਾ ਚੌਰੀ ਦੀ ਘਟਨਾ ਤੋਂ ਬਿਆਨ ਆਇਆ ਉਹਦਾ ਬਾਅਦ ਦੇ ਵਿੱਚ। ਇਸ ਲਈ ਇਹ ਵਰਗ ਤੋਂ ਮੁਕਾਬਲਤਨ ਹਕੂਮਤਾਂ, ਪਿੰਡਾਂ ਦੀ ਸਤ੍ਹਾ ਵੱਧ ਭੈ ਖਾਂਦੀ ਆ। ਔਰ ਇੱਕ ਮਸਲਾ ਇਹਦੇ ਵਿੱਚ ਇਹ ਵੀ ਆ ਕਿ ਜਾਤ ਪਾਤ ਵਾਲਾ ਸਵਾਲ ਆ ਜਿਹੜਾ ਨਾ, ਵੀ ਉਹਦੇ ਵਿੱਚ ਪੇਂਡੂ ਚੌਧਰੀਆਂ ਦਾ ਜਾਂ ਉੱਚ ਜਾਤੀਆਂ ਦਾ ਦਾਬਾ ਵੀ ਹੁੰਦਾ, ਪਰ ਨਾਲ ਇਹ ਵੀ ਆ ਜਿਹੜੇ ਸਾਡੇ ਆਪਸੀ ਲੋਕਾਂ ਨੂੰ ਜਾਤਾਂ 'ਚ ਵੰਡਿਆ ਹੋਇਆ ਵੀ ਇਹਦੀ ਬਾਜੀਗਰ ਆ, ਇਹ ਰਮਦਾਸੀਏ ਆ, ਇਹ ਮਜ਼੍ਹਬੀ ਸਿੱਖ ਆ, ਇਹ ਫਲਾਨੇ ਆ, ਇਹ ਢੀਂਗੜੇ ਆ, ਉਹ ਜਿਹੜਾ ਆਪੋ ਵਿੱਚ ਵੀ ਪਾਟੇ ਹੋਏ ਆ। ਇਹ ਗੱਲ ਵੀ ਇਹਨਾਂ ਦੇ ਜਥੇਬੰਦ ਹੋਣ ਦੇ ਵਿੱਚ ਮੁਕਾਬਲਤਨ ਕਾਫੀ ਮਤਲਬ ਡਿੱਕਾ ਖੜਾ ਕਰਦੀ ਆ।
ਜੀ।
ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਅਸੀਂ ਅੱਗੇ ਵਧ ਰਹੇ ਹਾਂ।
ਦੇਖਣ ਸੁਣਨ ਵਾਲਿਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਕਿੰਨੀਆਂ ਔਕੜਾਂ ਨਾਲ ਜੂਝ ਕੇ ਅਸੀਂ ਅੱਗੇ ਵਧ ਰਹੇ ਹਾਂ। ਇੱਥੇ ਤਾਂ ਇੰਚ ਇੰਚ ਕਰਕੇ, ਸੂਤ ਸੂਤ ਕਰਕੇ ਅੱਗੇ ਵਧਣਾ ਪੈਂਦਾ, ਇੱਥੇ ਛੜੱਪੇ ਮਾਰ ਕੇ ਛੇਤੀ ਨਹੀਂ ਅੱਗੇ ਵਧਿਆ ਜਾਂਦਾਗਾ। ਇਸ ਲਈ ਇਹ ਜਿਹੜੀ ਸਾਡੀ ਸੰਘਰਸ਼ ਦੀ ਤੋਰ ਆ, ਇਹ ਦੇਖਣ ਦੇ ਵਿੱਚ ਕਿਸੇ ਨੂੰ ਲੱਗ ਸਕਦੀ ਹੁੰਦੀ ਆ ਵੀ ਯਾਰ ਮੱਠੀ ਆ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜੇ ਪਾਣੀ ਦਾ ਕੜਾਹਾ ਰੱਖਿਆ ਹੋਇਆ ਹੋਵੇ, ਜਿਹੜੇ ਬੰਦੇ ਦੀ ਦੇਖਣ ਦੀ ਅੱਖ ਉਹ ਨਹੀਂ, ਉਹਨੂੰ ਐ ਲੱਗੂਗਾ ਵੀ ਜਦੋਂ ਪਾਣੀ ਜਮਾ ਉਬਲਣ ਤੇ ਆ ਗਿਆ, ਜਿਹੜਾ ਮਗਰੋਂ ਵੱਡਾ ਸਾਰਾ ਲਾਇਆ ਨਾ ਲੱਕੜਾਂ ਦਾ ਤੋੜ ਕੇ ਝੁੱਬਾ, ਇਹਦੇ ਨਾਲ ਉਬਾਲਾ ਆਇਆ।
ਹੂੰ ਉਹੀ ਉਹੀ ਮਾਇਨੇ ਰੱਖਦਾ।
ਜਿਹਨੂੰ ਤੁਹਾਡੇ ਪੜ੍ਹੇ ਲਿਖਿਆਂ ਦੀ ਭਾਸ਼ਾ ਦੇ ਵਿੱਚ ਸਿਫਤੀ ਤਬਦੀਲੀ ਤੇ ਮਕਦਾਰੀ ਤਬਦੀਲੀ ਕਹਿ ਦਿੰਦੇ ਆ। ਅਸਲ ਦੇ ਵਿੱਚ ਮਕਦਾਰੀ ਤਬਦੀਲੀ ਤਾਂ ਪਹਿਲੀ ਜਦੋਂ ਲੱਕੜ ਬਾਲ ਦਿੱਤੀ ਜਾਂਦੀ ਹੈ ਨਾ, ਉਹਦੇ ਨਾਲ ਸ਼ੁਰੂ ਹੋ ਜਾਂਦੀ ਹੈ।
ਇਸੇ ਤਰ੍ਹਾਂ ਸੱਟ ਦੇ ਸੱਟ ਲੱਗਣ ਦਾ ਵੀ ਇਹੀ ਹੁੰਦਾ ਹੈਗਾ, ਕੋਈ ਚੀਜ਼ ਤੋੜਦੇ ਆਪਾਂ, ਸੌ ਸੱਟਾਂ ਦੇ ਨਾਲ ਟੁੱਟਣੀ ਹੈਗੀ, ਲੱਗਦਾ ਹੈਗਾ ਆਖਰੀ ਸੱਟ ਦੇ ਨਾਲ।
ਸਿਫਤੀ ਹਾਂ, ਆਖਰੀ ਸੱਟ ਨੇ ਤੋੜਤੀ।
ਹਾਂ।
ਇਸ ਲਈ ਅਸੀਂ ਜੋ ਕਰ ਰਹੇ ਹਾਂ, ਇਹ ਅਸਲ ਦੇ ਵਿੱਚ ਨੀਹਾਂ ਦੇ ਰੋੜੇ ਭਰੇ ਜਾ ਰਹੇ ਆ।
ਹੂੰ।
ਤੇ ਭਗਤ ਸਿੰਘ ਨੇ ਵੀ ਕਿਹਾ ਸੀਗਾ, ਜਦੋਂ ਉਹਨੂੰ ਬੰਬ ਸਿੱਟਣ ਦੀ ਜ਼ਿੰਮੇਵਾਰੀ ਉਹਦੇ ਤੇ ਆ ਗਈ, ਉਹਦੇ ਨਾਲ ਦੇ ਕੁਝ ਦੋਸਤ ਉਦਾਸ ਹੋਏ, ਉਹਦੇ ਪਤਾ ਸੀ ਵੀ ਇਹਨੇ ਚਲੇ ਜਾਣਾ ਹੈ, ਔਰ ਉਹਨੇ ਆਪਦੇ ਸਾਥੀਆਂ ਨੂੰ ਬਹੁਤ ਸਪਸ਼ਟ ਕਿਹਾ ਕਿ ਅਸੀਂ ਜਿਹੜੇ ਜਾ ਰਹੇ ਹਾਂ ਨਾ ਫਾਂਸੀ ਦੇ ਫੰਦੇ ਤੇ, ਸਾਡੀ ਜ਼ਿੰਦਗੀ ਦਾ ਥੋੜ੍ਹਾ ਚਿਰ ਹੀ ਆ, ਅਸੀਂ ਤਾਂ ਚਮਕ ਜਾਣਾ ਹੈ। ਉਹਨੇ ਉਦਾਹਰਨ ਦਿੱਤੀ ਕਿ ਜਿਹੜਾ ਕੋਈ ਮਕਾਨ ਬਣਿਆ ਹੁੰਦਾ ਨਾ, ਉਸ ਮਕਾਨ ਦੇ ਬੂਹੇ ਦੇ ਉੱਤੇ ਜਿਹੜਾ ਚਮਕਦਾ ਪੱਥਰ ਲੱਗਦਾ, ਉਹਦੇ ਨਾਲ ਮਜ਼ਬੂਤੀ ਨਹੀਂ ਹੁੰਦੀ। ਅਸੀਂ ਤਾਂ ਉਹ ਚਮਕਦੇ ਪੱਥਰ ਬਣਨ ਜਾ ਰਹੇ ਹਾਂ। ਮਜ਼ਬੂਤੀ ਤਾਂ ਜਿਹੜੇ ਨੀਹਾਂ ਦੇ ਰੋੜੇ ਆ ਨਾ, ਉਹਨਾਂ ਨਾਲ ਹੁੰਦੀ ਆ, ਤੁਸੀਂ ਉਹ ਬਣਨ ਜਾ ਰਹੇ ਹੋ। ਇਸ ਕਰਕੇ ਅੱਜ ਦੇ ਦੌਰ ਦੇ ਵਿੱਚ ਜਿੰਨੇ ਵੀ ਵੀਰ ਭੈਣ ਭਰਾ ਇਸ ਲਹਿਰ ਲਈ ਖੜ ਰਹੇ ਆ, ਉਹਨਾਂ ਦੀ ਕੁਰਬਾਨੀ, ਉਹਨਾਂ ਦਾ ਜਜ਼ਬਾ ਘੱਟ ਮਾਇਨੇ ਨਹੀਂ ਰੱਖਦਾਗਾ। ਤੇ ਇਹਦੇ ਵਾਸਤੇ ਮੁਕਾਬਲਤਨ ਚੇਤਨਾ ਵੀ ਜ਼ਿਆਦਾ ਉੱਚੀ ਚਾਹੀਦੀ ਹੈ, ਦ੍ਰਿੜਤਾ ਚਾਹੀਦੀ ਹੈ, ਇਹਦੇ ਵਾਸਤੇ ਸਬਰ ਚਾਹੀਦਾ ਹੈ, ਜਿੱਤਾਂ ਹਾਰਾਂ ਤੋਂ ਉੱਪਰ ਉੱਠ ਕੇ ਕਿ ਸਾਡਾ ਕਾਜ ਹੱਕੀ ਆ, ਉਸ ਹੱਕੀ ਕਾਜ ਦੇ ਵਿੱਚ ਨਿਹਚਾ ਕਿੰਨੀ ਆ, ਉਹ ਨਿਹਚਾ ਕਿਸੇ ਦੇ ਅੰਦਰ ਕਿੰਨੀ ਭਰੀ ਹੋਈ ਆ।
ਜੀ। ਹੂੰ। ਹੂੰ।
ਅੱਜ ਦੇ ਦੌਰ ਦੇ ਅੰਦਰ ਤਾਂ ਉਹ ਟਿਕਦੇ ਨੇ, ਪਰ ਦੁਨੀਆ ਦਾ ਇਤਿਹਾਸ ਇਸ ਗੱਲ ਨੂੰ ਦੱਸ ਰਿਹਾ ਵੀ ਤਾਕਤਵਰ ਲੋਕ ਜਿੱਡੇ ਵੱਡੇ ਮਰਜ਼ੀ ਹੋ ਜਾਣ, ਜਦੋਂ ਫਿਰ ਮਾੜੇ ਲੋਕ, ਦੱਬੇ ਹੋਏ ਲੋਕ, ਦਬਾਏ ਹੋਏ ਲੋਕ ਉੱਠਦੇ ਆ ਨਾ, ਉਹ ਕਹਿੰਦੀਆਂ ਕਹਾਉਂਦੀਆਂ ਤਾਕਤਾਂ ਨੂੰ ਭਵਾਟੜੀਆਂ ਦੇ ਦਿੰਦੇ।
ਹੂੰ।
ਔਰ ਫਲਸਤੀਨ ਦੀ ਉਦਾਹਰਨ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਹੂੰ।
ਦੁਨੀਆ ਦੇ ਅੰਦਰ ਵੱਡਾ ਜੰਗਬਾਜ਼ ਅਮਰੀਕਾ ਔਰ ਉਹਦਾ ਹੱਥ ਠੋਕਾ ਅਜ਼ਰਾਈਲ।
ਇਜ਼ਰਾਈਲ।
ਦੁਨੀਆ ਦੇ ਅੰਦਰ ਐ ਜਾਣਿਆ ਜਾਂਦਾ ਵੀ ਫੌਜੀ ਤਾਕਤ ਪੱਖੋਂ ਬਹੁਤ ਮਾਹਰ ਆ। ਇਹਨੇ ਤਾਂ ਪੈਗਾਸਸ ਬਣਾ ਲਿਆ, ਜਸੂਸੀ ਰੱਖਦਾ।
ਹੂੰ।
ਉਹਨਾਂ ਨੇ ਮਤਲਬ ਧਰਤੀ ਦੇ ਥੱਲੇ ਪਤਾ ਨਹੀਂ ਕਿੰਨੀ ਡੂੰਘੀ ਤੇ ਵੀਹ ਫੁੱਟ ਉੱਚੀ ਜਿਹੜੀ ਕੰਧ ਉਹ ਉਸਾਰੀ ਹੋਈ ਸੀ ਮੈਟਲ ਦੀ, ਉਹਦੇ ਤੇ ਸਾਇਰਨ ਲੱਗੇ ਹੋਏ ਸੀ।
ਹੂੰ। ਹੂੰ।
ਪਰ ਜਿਹੜੇ ਭੁੱਖੇ ਮਰਦੇ ਲੋਕ, ਮਾਰੀ ਦੇ ਲੋਕ ਆ, ਉਹਨਾਂ ਨੇ ਇਹ ਸਾਰੀ ਤਕਨੀਕ ਫੇਲ ਕਰਕੇ ਉੱਥੇ ਜਾ ਕੇ ਅਟੈਕ ਕੀਤਾ ਔਰ ਉਸ ਕੰਧ 'ਚ ਵੀ ਪਾੜ ਪਾਏ ਔਰ ਉਹਨਾਂ ਦਾ ਨੱਕ ਵੀ ਵੱਢਿਆ ਗਿਆ ਦੁਨੀਆ ਦੇ ਅੰਦਰ। ਇਸੇ ਕਰਕੇ ਹੁਣ ਉਹ ਫਲਸਤੀਨ ਦੇ ਲੋਕਾਂ ਦਾ ਮਲੀਆਮੇਟ ਕਰਨ ਤੇ ਉਤਰਿਆ ਹੋਇਆ ਹੈ।
ਹੂੰ
ਇਸ ਇਹ ਗੱਲ ਦਿਖਾਉਂਦੀ ਹੈ ਕਿ ਹੱਕੀ ਕਾਜ ਵਾਸਤੇ ਲੜਨ ਵਾਲੇ ਆ ਜਿਹੜੇ, ਉਹ ਬਹੁਤ ਗਰੀਬੀ ਤੇ ਕੰਗਾਲੀ ਦੇ ਬਾਵਜੂਦ ਉਹ ਜਦੋਂ ਉੱਚੇ ਮਨੋਬਲ ਲੈ ਕੇ ਚੱਲਦੇ ਆ ਤਾਂ ਇੱਕ ਨਾ ਇੱਕ ਦਿਨ ਉਹ ਜ਼ਰੂਰ ਆਪਣੀ ਮੰਜ਼ਿਲ ਨੂੰ ਸਰ ਕਰ ਲੈਂਦੇ ਆ।
ਸੋ ਦੋਸਤੋ, ਇਹ ਸੀ ਗੱਲਬਾਤ ਲਛਮਣ ਸਿੰਘ ਸੇਵੇ ਵਾਲਾ ਜੀ ਨਾਲ, ਜਿਨ੍ਹਾਂ ਨੇ ਦੱਸਿਆ ਕਿ ਮਜ਼ਦੂਰ ਲਹਿਰ ਬਣਾਉਣ ਦੇ ਲਈ ਮਜ਼ਦੂਰਾਂ ਨੂੰ ਤੇ ਮਜ਼ਦੂਰਾਂ ਆਗੂਆਂ ਨੂੰ ਸਾਰਿਆਂ ਨੂੰ ਆ ਜਿਹੜੀਆਂ ਬਹੁਤ ਸਾਰੀਆਂ ਵਲਗਣਾਂ ਜਿਹੜੀਆਂ ਉਹ ਉਲੰਘਣੀਆਂ ਪੈਣੀਆਂ, ਜਿਨ੍ਹਾਂ ਦੇ ਵਿੱਚ ਆਰਥਿਕ ਵਲਗਣਾਂ ਵੀ ਹੈ ਜਿਹੜੀਆਂ ਉਹਨਾਂ ਨੂੰ ਉਲੰਘਣੀਆਂ ਪੈਣੀਆਂ, ਕਈ ਤਰ੍ਹਾਂ ਦੀਆਂ ਸਮਾਜਿਕ ਵਲਗਣਾਂ, ਜਾਤੀ ਪ੍ਰਤੀ ਆ ਜਿਹੜੀਆਂ ਵਲਗਣਾਂ ਜਿਹੜੀਆਂ ਉਹ ਸਾਰੀਆਂ ਉਲੰਘ ਕੇ ਆ ਜਿਹੜਾ ਕਿਤੇ ਨਾ ਕਿਤੇ ਫੇਰ ਹੀ ਆ ਜਿਹੜੀ ਉਹ ਮਜ਼ਦੂਰ ਲਹਿਰ ਦੀ ਆ ਜਿਹੜੀ ਉਹ ਉਸਾਰੀ ਹੋ ਸਕਦੀ ਹੈ, ਫੇਰ ਹੀ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਦਾ ਜਿਹੜਾ ਰਾਜ ਆ ਉਹ ਆ ਸਕਦਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।